ਬਚਾਓ ਸਬਾਵਾਂ ਜਿਹੜੀਆਂ ਅਸੀਂ ਉਹ ਪੂਰੇ ਸਮੁੱਚੇ ਪੰਜਾਬ ਦੇ ਵਿੱਚ ਕਰ ਰਹੇ ਹਾਂ ਜੀ ਔਰ ਇਸ ਕਨਸਟੀਟਿਊਸ਼ਨ ਦੀ ਜੋ ਰਾਹੁਲ ਗਾਂਧੀ ਇਸ ਕਨਸਟੀਟਿਊਸ਼ਨ ਨੂੰ ਹਮੇਸ਼ਾ ਆਪਣੀ ਜੇਬ ਚ ਰੱਖਦੇ ਫੜ ਕੇ ਰੱਖਦੇ ਇਹਦੇ ਜਿਹੜੇ ਇਹਦੇ ਵਿੱਚ ਜੋ ਲਿਖਿਆ ਬਾਬਾ ਸਾਹਿਬ ਅੰਬੇਦਕਰ ਨੇ ਕਿ ਹਰ ਵਿਅਕਤੀ ਨੂੰ ਉਹਰਾ ਬੰਦਾ ਹੱਕ ਮਿਲੂ ਹਰ ਵਿਅਕਤੀ ਆਪਦੀ ਜ਼ਿੰਦਗੀ ਆਪ ਦੇ ਤਰੀਕੇ ਨਾਲ ਜਿਉਣ ਦਾ ਉਹ ਕੋਈ ਹੱਕ ਹੋਵੇ ਅਗਰ ਉਹਨੇ ਨਾ ਕਿਤੇ ਜ਼ਾਸਤੀ ਹੁੰਦੀ ਹੈ ਤਾਂ ਆਪਣੀ ਆਵਾਜ਼ ਬੁਲੰਦ ਕਰ ਸਕੇ ਉਹ तमाम ਸਾਰੇ ਜਿਹੜੇ ਮੂਲ ਅਧਿਕਾਰ ਹਨ ਜਿਹੜੇ ਕਿ ਕਨਸਟੀਟਿਊਸ਼ਨ ਦਿੰਦਾ ਪੂਰੇ ਤੇ ਕਾਂਗਰਸ ਪਾਰਟੀ ਗੱਲ ਕਰ ਰਹੀ ਹੈ ਅੱਜ ਕੱਲ ਦੇਸ਼ ਦੀਆਂ ਜਿਹੜੀਆਂ ਸੱਤਾ ਸਰਕਾਰਾਂ ਨੇ ਚਾਹੇ ਉਹ ਬੀਜੇਪੀ ਦੀ ਸਰਕਾਰ ਹੈ ਚਾਹੇ ਉਹ ਭਗਵੰਤ ਮਾਨ ਜੀ ਦੀ ਸਰਕਾਰ ਹੈ ਦੇਸ਼ ਦੇ ਅੰਦਰ ਜਿਹੜਾ ਵੀ ਵਿਅਕਤੀ ਹੈ ਕੋਈ ਉੱਚੀ ਆਵਾਜ਼ ਗੱਲ ਕਰਦਾ ਜਾਂ ਸਵਾਲ ਕਰਦਾ ਉਹਨੂੰ ED, CBI, ਇਨਕਮ ਟੈਕਸ ਵਿਜੀਲੈਂਸ ਦੱਕੇ ਰਾਪਾਇਆ ਜਾਂਦਾ ਹੈ। ਉਹਦੀ ਆਵਾਜ਼ ਨੂੰ ਦਬਾਇਆ ਜਾਂਦਾ ਹੈ। ਰਾਹੁਲ ਗਾਂਧੀ ਨੇ ਅਗਰ ਸਵਾਲ ਪੁੱਛ ਲਿਆ ਕਿ ਦੇਸ਼ ਦੇ ਵਿੱਚ ਕਿੰਨੇ ਸਾਡੇ 에어ਕ੍ਰਾਫਟ ਡਿੱਗੇ ਹੈ। ਹਾਲਾਂਕਿ ਅਸੀਂ ਦੇਸ਼ ਨਾਲ ਹੈ, ਦੇਸ਼ ਦੀ ਆਰਮੀ ਨਾਲ ਹੈ ਜਦੋਂ ਲੜਾਈ ਲੱਗੀ ਅਸੀਂ ਖੜੇ ਸਨ ਲੇਕਿਨ ਉਹਨਾਂ ਨੂੰ ਕਿਹਾ ਗਿਆ ਕਿ ਤਾਂ ਪਾਕਿਸਤਾਨ ਨਾਲ ਇਹਨੂੰ ਭੇਜ ਦੇਣਾ ਚਾਹੀਦਾ ਸੋ ਕਿਸਾਨ ਜਿਹੜਾ ਅੰਦੋਲਨ ਸੀਗਾ ਸਾਡਾ ਕਿਸਾਨ ਅੰਦੋਲਨ ਦੇ ਵਿੱਚ ਸਾਨੂੰ ਬਾਰਡਰ ਤੇ ਨਹੀਂ ਜਾਣ ਦਿੱਤਾ ਗਿਆ ਕਿਉਂ ਬਈ ਸਾਡਾ ਹੱਕ ਹੈਗਾ ਅਸੀਂ ਦਿੱਲੀ ਜਾ ਕੇ ਆਪਣੀ ਆਵਾਜ਼ ਉਲੰਧ ਕਰ ਸਕਦੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਹੋ ਰਹੀਆਂ ਕਾਲੇ ਕਾਨੂੰਨ ਉਹ ਲੈ ਕੇ ਆਨੇ ਰਾਹੁਲ ਗਾਂਧੀ ਨੂੰ ਈਡੀ ਨੇ ਬੁਲਾਉਣਾ ਰਾਹੁਲ ਗਾਂਧੀ ਦੇ ਜਾਨ ਪੁੱਛ ਕੇ ਟਾਰਗੇਟ ਕਰਨਾ ਇਸੇ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਸਾਡੇ ਸੀਐਲਪੀ ਐ ਮੁੱਖ ਮੰਤਰੀ ਪ੍ਰਵੰਤ ਸਿੰਘ ਮਾਨ ਨੇ ਅਗਰ ਕੋਈ ਉਤਲਾਹ ਦਿੰਦੇ ਸੀ ਉਹਨਾਂ ਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਪੁਲਿਸ ਸਟੇਸ਼ਨ ਬੁਲਾਉਣਾ ਇਹ तमाम ਚੀਜ਼ਾਂ ਦੇ ਅਸੀਂ ਲੈ ਕੇ ਲੋਕਾਂ 'ਚ ਜਾ ਰਹੇ ਕਿ ਬਾਬਾ ਸਾਹਿਬ ਅਪੀਤ ਕਰਦੇ ਬਣਾਏ ਹੋਏ ਸਮਾਦੀ ਅਸੀਂ ਸਾਰੇ ਨੇ ਰੱਖਿਆ ਕਰਣੀ ਹੈ ਔਰ ਇਹ ਵੀ ਲੜਾਈ ਲੜਨੀ ਹੈ ਔਰ ਲੋਕਾਂ ਦੇ ਹੱਕਾਂ ਦੇ ਵਾਸਤੇ ਕਾਂਗਰਸ ਪਾਰਟੀ ਜੋ ਇਹ ਸੰਵਿਧਾਨ ਕਹਿੰਦਾ ਹੈ ਪੂਰੇ ਮੁਤਾਬਕ ਕਾਂਗਰਸਾ ਹਰ ਵਿਅਕਤੀ ਬਲੌਕ ਤੇ ਸਰਪੰਚ ਜਾਂ ਕੋਈ ਵਿਅਕਤੀ ਉਹ ਲੜਾਈ ਲੜਦਾ ਸਰ ਬੀਬੀ ਐਮ ਵੀ ਦੇ ਮਸਲੇ ਦੀ ਗੱਲ ਕੀਤੀ ਤਾਂ ਕੇਂਦਰ ਸਰਕਾਰ ਨੇ ਕੇਂਦਰੀ ਫਰਕਾ ਬਲ ਲਗਾਤਾ ਉਹਦਾ ਜਿਹੜਾ ਹੈਗਾ ਆਪਕ ਹੋ ਜਾ ਉਹ ਮੈਂ ਆਪੇ ਪਹਿਣਾ ਉਸ ਪਰ ਇਹ ਕੋਈ ਗੱਲ ਇਹ ਅਸੀਂ ਹਮੇਸ਼ਾ ਕਹਿ ਰਹੇ ਹਾਂ ਇਹੀ ਤਾਂ ਗੱਲ ਹੈ ਸਾਡੇ ਜਿਹੜੇ ਰਾਈਟਸ ਖੋਏ ਜਾ ਰਹੇ ਨੇ ਅਸੀਂ ਇਹ ਰੋਲਾ ਪਾਉਂਦੇ ਰਹੇ ਕਿ ਇਹ ਪੰਜਾਬ ਦਾ ਪਾਣੀ ਹੈ ਸਾਡੇ ਕੋਲੇ ਪੰਜਾਬ ਕੋਲੇ ਹੁਣ ਪਾਣੀ ਬਾਧੂ ਨਹੀਂ ਹੈ ਅਸੀਂ ਉਹ ਜਿਹੜਾ ਡੈਮ ਐਕਟ ਹੈ ਉਹ ਵੀ ਸੰਵਿਧਾਨ ਦੇ ਵਿੱਚ ਰੈਜ਼ੋਲੂਸ਼ਨ ਪਾਸ ਕਰਦਾ ਵਿਧਾਨ ਸਭਾ ਦੇ ਵਿੱਚ ਇਸ ਦੇ ਬਾਪਯੂਦ ਵੀ ਧੱਕਾ ਕੀਤਾ ਜਾ ਰਿਹਾ ਹੈ ਧੱਕੇ ਨਾਲ ਸਾਥੋਂ ਪਾਣੀ ਛਡਾਉਣ ਦੀ ਗੱਲ ਕੀਤੀ ਜਾ ਰਹੀ ਪਾਣੀ ਸੜ ਕੋਈ ਆਪਣੇ ਕੋਲ ਹੀ ਨਹੀਂ ਹੈ ਪਾਣੀ ਬਹੁਤ ਸਾਲਾਂ ਤੋਂ ਬਾਧੂ ਪਾਣੀ ਉਹਨਾਂ ਕੋਲੇ ਜਾ ਰਿਹਾ ਹੈ ਆਲਰੇਡੀ ਸਮਝੌਤੇ ਤੋਂ ਵੱਧ ਪਾਣੀ ਜਾ ਰਿਹਾ ਹੈ ਲੇਕਿਨ ਅੱਜ ਜਿਸੀਂ ਆਪ ਪਿਆਸੇ ਹਾਂ ਔਰ ਇਸ ਤਰ੍ਹਾਂ ਦੀ ਜ਼ਾستی ਧੱਕਾ ਜਿਹੜਾ ਪੰਜਾਬ ਸਹਿ ਨਹੀਂ ਕਰੇਗਾ ਹਾਂ ਇਹਦੇ ਵਿੱਚ ਪੰਜਾਬ ਸਰਕਾਰ ਦੀ ਕਿਤੇ ਨਾ ਕਿਤੇ ਕਮਜ਼ੋਰੀ ਹੈ ਕਿਉਂਕਿ ਜਦੋਂ BBMB ਦਾ ਚੇਅਰਮੈਨ ਬਦਲਿਆ ਗਿਆ ਉਦੋਂ ਸਾਡੀ ਸਰਕਾਰ ਨੂੰ ਇਹਦੇ ਤੇ ਤਵੱਜੂ ਕਰਕੇ ਸੁਪਰੀਮ ਕੋਰਟ ਦਾ ਰੁਕ ਕਰਨਾ ਚਾਹੀਦਾ ਸੀ ਨਾ ਕਿ ਕੇਵਲ ਮੀਡੀਆ ਦੇ ਸਾਹਮਣੇ ਆ ਕੇ ਤੇ ਉਹ ਗੇਟ ਬੰਦ ਕਰਕੇ ਜਿਹੜਾ ਹੈਗਾ ਵੀ ਪਾਣੀ ਰੋਕਦਾ ਤੁਸੀਂ BBMB ਦੇ ਚੇਅਰਮੈਨ ਨੂੰ ਬੰਦ ਕਰ ਲਓ ਇਹਦੇ ਨਾਲ ਪਾਣੀ ਥੋੜੀ ਰੁਕਿਆ ਜਾਣਾ ਤੁਸੀਂ ਜਦੋਂ ਚੇਅਰਮੈਨ ਉਤਾਰਿਆ ਸੀ ਉਦੋਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੁੱਪਾਉਣਾ ਸੀ ਕਿ ਸਾਡੇ ਨਾਲ ਜ਼ਾਸਟੀ ਏਰੀਆ ਸਾਡਾ ਹੱਕ ਮੰਦਾ ਹੈ ਪੰਜਾਬ ਦਾ ਬੀਬੀਐਮ ਦਾ ਚੇਅਰਮੈਨ ਹੁੰਦਾ ਕਿਉਂਕਿ 60% ਦਾ ਪਾਣੀ ਤੇ ਆਲਰੇਡੀ ਤੁਸੀਂ ਜਿਹੜੀ ਹਿੱਸੇਦਾਰੀ ਵੈਸੇ ਦਾ ਪੂਰਾ ਹਿੱਸਾ ਸਾਡਾ ਔਰ ਉਹਰੇ ਮੁਤਾਬਕ ਵੀ 60% ਸਾਡਾ ਤੁਸੀਂ ਜਿਹੜੀ ਟੋਵਾਇਡੇਸ਼ਨ ਕੀਤੀ ਵੀ ਉਹਰੇ ਚ ਵੀ ਸਾਡਾ ਹੈ ਉਹ ਸੋ ਸੋ ਇਹ ਜਿਹੜਾ ਕੇਂਦਰ ਸਰਕਾਰ ਨੇ ਸੁਰੱਖਿਆ ਬੰਦ ਲਾਈ ਹੈ ਇਹ ਨਹੀਂ ਮੈਂ ਖੇਦੀ ਕਰਦਾ ਸਰਾ ਸਰ ਸਾਸਤੀ ਹੈ ਅਸੀਂ ਪੰਜਾਬ ਦਾ ਪਾਣੀ ਜਾਗ ਨਹੀਂ ਦੇਵਾਂਗੇ ਲੇਕਿਨ ਪੰਜਾਬ ਦੇ ਮੁੱਖ ਮੰਤਰੀ ਦੀ ਕਮਜ਼ੋਰੀ ਕਰਕੇ ਹੋ ਰਿਹਾ ਹੈ ਤੁਸੀਂ ਦੇਖਿਆ ਹੋਣਾ ਜਦੋਂ ਪਹਿਲਾਂ ਉਹਨਾਂ ਨੇ ਥੋੜਾ ਜਿਹਾ ਛੇੜ ਕੇ ਦੇਖਿਆ ਸੀ ਪੰਜਾਬ ਨੂੰ ਕਿ ਪੰਜਾਬ ਦੇ ਵਿੱਚ ਮੈਂ ਹਰਿਆਣੇ ਨੂੰ ਵਿਧਾਨ ਸਭਾ ਦੇਆਂ ਗੱਛੀ ਕਰ ਜਗ੍ਹਾ ਬਣਾਉਂਦਾ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸਾਨੂੰ ਵੀ ਦੇ ਦਿਓ ਸਾਡਾ ਤਾਂ ਅਧਿਕਾਰ ਹੀ ਛੜਦਾ ਉਹਨਾਂ ਨੇ ਵੇਖਿਆ ਵੀ ਕੰਮ ਠੀਕ ਹੈ ਹੁਣ ਤਾਂ ਫਿਰ ਸਾਰਾ ਕੁਝ ਹੀ ਰਲਿਆ ਮਿਲਿਆ ਭਗਵਾਨਤਮਾਨ ਨਹੀਂ ਗਿਆ ਹੈਗਾ ਕਿ ਜਿਹੜੇ ਜਿਨ੍ਹਾਂ ਨੇ ਹੱਥ ਲਵਾਏ ਨਹਿਰਾਂ ਦੇ ਉਹ ਵੀ ਹੁਣ ਪਾਣੀ ਉੱਤੇ ਰੱਖੇ ਨੇ ਦੇਖੋ ਗੱਲ ਇਹ ਹੈ ਨਾਤਾ ਸੀ ਰਾਖੇ ਬੰਦੇ ਨਾ ਕੋਈ ਟੱਕਾ ਲੀ ਗੱਲ ਮੈਂ ਪਹਿਲਾਂ ਵੀ ਇਹ ਕਹਿ ਚੁੱਕਿਆ ਉਹਨਾਂ ਸਾਲਾਂ ਚ ਪਾਣੀ ਦੀ ਸਥਿਤੀ ਕੀ ਸੀ ਜਦੋਂ ਪਾਣੀ ਵੰਡਿਆ ਗਿਆ ਪਾਣੀ ਨੂੰ ਸੰਭਾਲਣਾ ਪਾਣੀ ਜਦੋਂ ਇੱਥੇ ਕਣਕਾ ਹੁੰਦੀ ਹੈ ਸਾਡੇ ਲੱਗ ਜਾਂਦਾ ਉਸ ਤੋਂ ਬਾਅਦ ਬੰਦੀ ਕਰਾਉਣੀ ਹੈ ਕਹਿ ਕੇ ਵੀ ਯਾਰ ਪਾਣੀ ਆ ਜਾਂਦਾ ਪਾਣੀ ਦੀ ਖੇਤ ਦੀ ਵਾਰੀ ਹੁੰਦੀ ਹੈ ਜੱਟ ਅੱਗੇ ਨੂੰ ਥੋਰ ਦਿੰਦਾ ਵੜ ਦਿੰਦਾ ਪਾਣੀ ਦੂਜੇ ਦੇ ਪਾਸੇ ਵੀ ਪਾਣੀ ਮਾਰ ਕਰਦਾ ਪਾਣੀ ਜੇ ਫਾਤੂ ਹੈ ਤਾਂ ਹਕੂਮ ਰੱਖਣਾ ਵੀ ਕਿੱਥੇ ਮਾਰ ਵੀ ਕਰਦਾ ਸੀ ਉਹਨਾਂ ਸਮਿਆਂ ਚ ਮੈਨੂੰ ਲੱਗਦਾ ਜਿਸ ਪ੍ਰਕਾਰ ਲੋਕਾਂ ਨਾਲ ਗੱਲਬਾਤ ਕੀਤੀ ਹੈ ਕਿ ਬਹੁਤ ਸਾਰੀਆਂ ਜ਼ਮੀਨਾਂ ਬਰਾਨੀਆਂ ਹੁੰਦੀਆਂ ਸਨ ਬਹੁਤ ਸਾਰੀ ਵਜਾਂਦ ਤੇ ਝੋਨੇ ਦੀ ਹੁੰਦੀ ਨਹੀਂ ਸੀ ਹੁਣ ਲੋਕਾਂ ਨੇ ਉਹਨਾਂ ਨੂੰ ਖਰਾ ਖਰਾ ਕੇ ਜ਼ਮੀਨਾਂ ਉਪਜਾਊ ਬਣਾ ਲੀਆਂ ਉੱਥੇ ਝੋਨੇ ਦੀ ਵਜਾਂਦ ਹੋਣ ਲੱਗ ਪਈ ਆ ਪਾਣੀ ਹਰ ਇੱਕ ਪਿੰਡ ਦੇ ਵਿੱਚ ਜ਼ਿਆਦਾ ਲਾਗਤ ਹੋ ਗਈ ਹੈ ਇਸ ਕਰਕੇ ਜਿਹੜਾ ਪਾਣੀ ਆ ਉਹ ਸਾਨੂੰ ਪੰਜਾਬ ਨੂੰ ਵੀ ਪੂਰਾ ਨਹੀਂ ਪੈਂਦਾ ਹੁਣ ਪਾਕਿਸਤਾਨ ਨੂੰ ਵੀ ਅਸੀਂ ਪਾਣੀ ਛੱਡ ਦਿੰਦੇ ਨੇ ਜਦੋਂ ਉਹ ਫालतू ਹੁੰਦਾ ਹੁਣ ਪਾਕਿਸਤਾਨ ਕੋਈ ਸਾਡੀ ਭੂਆ ਦਾ ਪੁੱਤ ਥੋੜੀ ਹੈ ਪੂਰਾ ਕਾਰਨ ਮੈਨੂੰ ਲੱਗਦਾ ਹੈ ਇਹ ਹੀ ਹੈ ਕਿ ਜਿਹੜਾ ਸਾਡੇ ਕੋਲ ਵੱਧ ਜਾਂਦਾ ਪਾਣੀ ਅਸੀਂ ਉਹਦੇ ਨੂੰ ਦ ਰਿਆਲ ਛੱਡ ਦਿੰਦੇ ਆ ਛੱਡਦੇ ਆ ਹਰੀ ਦੇ ਪੱਤੋਂ ਤੋਂ ਗੇਟ ਜਿਹਨੂੰ ਛੱਡਦੇ ਕੋਲ ਤੋਂ ਜਾਨਾ ਜਿਵੇਂ ਤੋਲਾਉ ਕਿਵੇਂ ਦੇਖਦਾ ਪਿਆ ਨੇ ਅਸਲੀ ਇਸ ਤਾ ਮੈਂ ਥੋੜੇ ਦਿਨ ਜਿਵੇਂ ਦਰੀ ਬਹੁਤ ਵੱਡੀ ਹੈ ਲੇਕਿਨ ਲੇਕਿਨ ਇਹ ਨਾਲ ਨਾਲ ਇੱਕ ਮੰਗਾ ਵੀ ਭਗਵਾਨ ਤਮਾ ਨੇ ਪੁਰਾਣੀ ਟੱਕਰ ਦੀ ਗੱਲ ਨਾ ਕਰ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਹੋਇਆ ਸਰਕਾਰ ਸਾਡੀ ਉਸ ਤੋਂ ਬਾਅਦ 10 ਸਾਲ ਰਹੀ ਹੈ ਉਸ ਤੋਂ ਬਾਅਦ ਸਰਦਾਰ ਬਿਆਨ ਸਿੰਘ ਰਹੇ ਜਿਹੜੇ ਮੈਨੂੰ ਯਾਦ ਹੈ ਮੈਡਮ ਪਠੜ ਰਹੀ ਹਰਚੰਦ ਸਿੰਘ ਬਰਾੜ ਰਹੇ ਅਮਰਿੰਦਰ ਸਿੰਘ ਰਈ ਅਸੀਂ ਸਾਡੇ ਸਮੇਂ ਦਰਮਿਆਨ ਕਦੇ ਵੀ ਬੀਬੀ ਐਮ ਤੇ ਸੈਂਟਰਲ ਸਕਿਉਰਿਟੀ ਫੋਰਸਸ ਨੂੰ ਲੱਗ ਨਹੀਂ ਦਿੱਤਾ ਦੱਬ ਕੇ ਪਹਿਰਾ ਦਿੱਤਾ ਔਰ ਪਾਣੀ ਅਸੀਂ ਪੂਰਾ ਵਰਤਿਆ ਜੇ ਵੱਧ ਸੀ ਕੋਈ ਲੱਗਿਆ ਸਮਝਦਾ ਕਾਲੀ ਦਾ ਆਪ ਦੀ ਜ਼ਿੰਮੇਵਾਰੀ ਤੁਹਾਡੀ ਕਾਲੀ ਦਾ ਕਹਿ ਰਿਹਾ ਕਿ 2800 ਦੇ ਕਰੀਬ ਤੇ ਪੋਸਟਾਂ ਹੈਗੀਆਂ ਜੋ ਕਿਸੇ ਵੀ ਸਰਦਾਰ ਨੇ ਨਹੀਂ ਭਰੀ ਹਾਂ ਤਾਂ ਫਿਰ ਤੁਸੀਂ ਭਰ ਦਿੰਦੇ ਕਹੋ ਕਾਲੀ ਦਾ ਨੂੰ ਕਹਿ ਦਿੰਦੇ ਕਿ ਤੁਹਾਡੀ ਸਰਕਾਰ 10 ਸਾਲ ਲਗਾਤਾਰ ਨਹੀਂ ਤੁਸੀਂ ਸੋ ਮੈਂ ਇਹ ਕਹਿ ਰਿਹਾ ਇਹ ਰਾਜਨੀਤੀ ਹੈ ਮੇਰਾ ਖਿਆਲ ਹਰ ਵਿਅਕਤੀ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਹੁਣ ਸਰਕਾਰ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਸਰ ਨੂੰ ਜਨ ਵੀ ਆਉਂਗੀ ਲੁਧਿਆਣਾ ਦੀ ਹਵਾ ਕਹਿੰਦੀ ਕਾਂਗਰਸ ਪਾਰਟੀ ਚੰਗੇ ਮਾਰਦੇ ਨੇ ਨਾਲ ਅਸੀਂ ਕਾਂਗਰਸ ਪਾਰਟੀ ਜਿੱਤੇ ਗੁਰਿੰਦ ਸਿੰਘ ਸਾਹਿਬ ਪਗਮੀ ਵੀ ਦਾ ਬਾਗੀ ਦੀ ਆਵਾਜ਼ ਆਉਣੀ ਹਾਂਜੀ ਅੱਜ ਮੈਂ ਅਗਨੀ ਵੀਰ ਆਕਾਸ਼ ਸ਼ਰੀਫ ਦੇ ਘਰ ਜਾ ਰਿਹਾ ਅਸੀਂ ਤਾਂ ਬਹੁਤ ਪਹਿਲਾਂ ਤੋਂ ਕਹਿ ਰਹੇ ਹਾਂ ਕਿ ਇਹ ਅਗਨੀ ਵੀਰ ਜਿਹੜੀ ਹੈ ਸਕੀਮ ਹੈ ਸਕ੍ਰੈਪ ਕਰ ਦੇਣੀ ਆਲਰੇਡੀ ਸਾਡੇ ਕੋਲ ਆਰਮੀ ਦੇ ਵਿੱਚ ਬਹੁਤ ਸਾਰੀਆਂ ਵੈਕੈਂਸੀ ਪੋਸਟਸ ਬਣ ਗਏ ਲੱਖ ਤੋਂ ਵੱਧ ਨਫਰੀ ਮਿਲਾ ਦਾ ਇਰ ਵਿੱਚ ਭਰਤੀ ਕਰਨਾ ਵੀ ਉਹਨਾਂ ਨੂੰ ਰੈਗੂਲਰ ਭਰਤੀ ਕਰੋ ਅੱਜ ਅਗਨੀ ਵੀਰ ਦੇ ਮਾਪੇ ਚੀਕਾ ਮਾਰ ਰਹੇ ਕਿਸੇ ਪ੍ਰਕਾਰ ਦੀ ਸਹਾਇਤਾ ਨਹੀਂ ਇੱਕ ਬੱਚਾ چلا ਗਿਆ ਸਰਕਾਰ ਵੱਲੋਂ ਕੋਈ ਜਿਹੜਾ ਦਰਜਾ ਦੇਣਾ ਹੈ ਸ਼ਹੀਦ ਦਾ ਉਹ ਨਹੀਂ ਦਿੱਤਾ ਜਾ ਰਿਹਾ ਉਹ तमाम ਜਿਹੜੀਆਂ ਚੀਜ਼ਾਂ ਸੀਆਂ ਜਿਹੜੀਆਂ ਇੱਕ ਰੈਗੂਲਰ ਆਰਮੀ ਦੇ ਭਰਤੀ ਹੋਏ ਜਵਾਨ ਨੂੰ ਮਿਲਦੀਆਂ ਉਹਨਾਂ ਤੋਂ ਵਾਂਝਾ ਰਹਿ ਗਿਆ ਇਸੇ ਕਰਕੇ ਅਗਨੀ ਵੀਰ ਜਿਹੜੀ ਇਹ ਸਕੀਮ ਸੀਆਰ ਆ ਸੀ ਵਿਰੋਧ ਕਰ ਰਹੀ ਸੀ ਸਿਰਫ ਰਾਹੁਲ ਗਾਂਧੀ ਨੇ ਬਾਰ-ਬਾਰ ਪਾਰਲੀਮੈਂਟ ਦੇ ਵਿੱਚ ਵੀ ਇਹ ਇਸ਼ੂ ਚੱਕਿਆ ਕਿ ਕਿਸੇ ਨੇ ਆਵਾਜ਼ ਨਹੀਂ ਸੁਣੀ ਮੇਰੀ ਮੰਗ ਹੈ ਸ਼ਹੀਦਾਂ ਦਾ ਦਰਜਾ ਦਿੱਤਾ ਜਾਵੇ ਪੰਜਾਬ ਸਰਕਾਰ ਇੱਕ ਕਰੋੜ ਰੁਪਏ ਜਿਹੜਾ ਦਿੰਦੀ ਸੀ ਸ਼ਹੀਦਾਂ ਨੂੰ ਉਹ ਦੇਵੇ ਨਾਲ ਕੇਂਦਰ ਸਰਕਾਰ ਨੂੰ ਪੈਸੇ ਪ੍ਰਦਾਨ ਦੇਣ ਦੇ ਤੌਰ ਤੇ ਵਾਰਿ ਡਾਈ ਜਾਵੇ ਕਿ ਉਹਦੇ ਜਗ੍ਹਾ 100% ਮੈਂ ਤਾਂ ਉਹਨਾਂ ਦੇ ਮੈਂਟਰ ਦਲਵੀ ਸਾਹਿਬ ਸਾਡੇ ਜਿਹੜੇ ਪਰਿਵਾਰੀ ਨੇ ਸਹਿ ਪਰਿਵਾਰੀ ਨੇ ਮਹਾਰਾਸ਼ਟਰ ਰਾਜ ਸਪੈਸ਼ਲ ਤੌਰ ਤੇ ਆ ਕਿ ਆ ਜਿਹਨਾਂ ਦਾ ਫਰੀ ਕੋਡ ਦਾ ਦੌਰਾ ਨਹੀਂ ਸੀ ਇਹਨਾਂ ਨੇ ਇਸ ਕਰਕੇ ਇੱਥੇ ਓਗਮ ਬਣਾਇਆ ਕਿ ਨਾਲ ਮੈਂ ਦੌੜਾ ਕਰਨਾ ਚਾਹਣਾ ਹੈ ਨਾਲ ਮੈਂ ਅਗਨੀ ਵੀਰ ਦੇ ਘਰ ਜਾਣਾ ਚਾਹਣਾ ਕਿਉਂਕਿ ਰਾਹੁਲ ਗਾਂਧੀ ਜੀ ਦੇ ਦੇਸ਼ ਜਿੱਥੇ ਜਿੱਥੇ ਸ਼ਹੀਦ ਇਸ ਤਰ੍ਹਾਂ ਸ਼ਹੀਦੀ ਪ੍ਰਾਪਤ ਕਰਦੇ ਉਹ ਉੱਥੇ ਸਾਡਾ ਇੱਕ ਕੇਂਦਰ ਦਾ ਪੰਜਾਬ ਸਰਕਾਰ ਵੀ ਨਹੀਂ ਬਣ ਰਹੀ ਗਈ ਉਹ ਸ਼ਹੀਦਾ ਦਾ ਵਿਅਪਾਤਾ ਜਿਹੜਾ ਹੈਗਾ ਟਵੀਟ ਉਹ ਨਹੀਂ ਕੀਤਾ ਗਿਆ ਮਾਨ ਸਾਹਿਬ ਵੱਲੋਂ ਇਸ ਮਾਮਲੇ ਵਿੱਚ ਵੀ ਗਲਤ ਦੇਖੋ ਜਿਹੜੇ ਮਾਨਸਾਬਾ ਆਪਣੀ ਮਰਜ਼ੀ ਦੇ ਮਾਲਕ ਹੈ ਜਿਵੇਂ ਜੀ ਕਰਦਾ ਉੱਥੇ ਚਲਾ ਦੇ ਸ਼ਰਾਬ ਨਾਲ ਵਿਅਕਤੀ ਮਰ ਗਏ 10-10 ਲੱਖ ਰੁਪਇਆ ਦੇਤਾ ਕਿਉਂ ਯੋਗੀ ਨੂੰ ਮੁੱਦੇ ਨੂੰ ਨੱਪਣਾ ਸੀਗਾ ਬਣੀ ਚੰਗੀ ਗੱਲ ਹੈ ਦੇ ਤਾਂ ਵੱਧ ਦੇ ਦਿੰਦੇ ਮੈਨੂੰ ਨਹੀਂ ਕੋਈ ਇਤਰਾਜ਼ ਲੇਕਿਨ ਜਿਹੜਾ ਵਿਅਕਤੀ ਅਗਨੀ ਵਿੱਚ ਸ਼ਹੀਦ ਹੋ ਗਿਆ ਔਰ ਇਹ ਹਜੇ ਆਵਾਜ਼ ਨਹੀਂ ਚੁੱਕੀ ਕੁਝ ਨਹੀਂ ਆਇਆ ਇੱਕ ਮੁੰਡਾ ਫਾਇਰ ਬ੍ਰਿਗੇਡ ਚ ਵਿਚਾਰਾ ਫਾਇਰਮੈਨ ਅੱਗ ਬੁਝਾਉਂਦਾ ਮਰ ਗਿਆ ਹਾਲਾਂਕਿ ਥੋੜੇ ਜਿਹੜੇ ਉਹਦੇ ਕੱਪੜੇ ਹੁੰਦੇ ਫਾਇਰ ਪਾਉਣ ਵਾਲੇ ਉਹ ਵੀ ਨਹੀਂ ਸੀਗਾ ਫਾਇਰ ਸੂਟਸ ਨਹੀਂ ਸੀ ਔਰ ਉਹ ਰਪੀਆ ਨਹੀਂ ਦਿੱਤਾ ਗਿਆ ਸ਼ਰਾਬ ਵਾਲੇ ਵਾਲੇ ਨੂੰ 10 ਲੱਖ ਰੁਪਏ ਦੇ ਤੱਕ ਕਮ ਸੇ ਕਮ ਉਹਨਾਂ ਦੀ ਵੀ ਕੋਈ ਪੂਰਤੀ ਕਰ ਦਿੰਦੇ। ਸੋ ਕਹਿਣ ਦਾ ਮਤਲਬ ਜਿਹੜਾ ਮੁੱਖ ਮੰਤਰੀ ਮਾਨ ਸਾਹਿਬ ਹੈ ਆਪਣੀ ਮਰਜ਼ੀ ਦੇ ਮਾਰਗ ਹੈ। ਜਦੋਂ ਚੀਜ਼ ਕਰੇ ਨੂੰ ਦਿਲ ਆ ਜਾਂਦਾ ਫਿਰ ਉਸ ਤਰ੍ਹਾਂ ਕਰ ਦਿੰਦੇ। ਪ੍ਰਾਪਰਟੀ ਬੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز